ਰਾਮ ਭਾਈ ਸਾਰੇ ਭਾਈਆਂ ਨੇ। ਬਾਈ ਸੋਲਾਂ ਜਨਵਰੀ ਨੇ ਸੁਰ ਸਿੰਘ ਪਿੰਡ ਮੇਲਾ ਬਾਈ, ਆਪਣੇ ਅੰਬੇ ਦੇ ਭਰਾ ਦੇ ਪਿੰਡ ਤੇ ਆਪਾਂ ਹੀ ਪਹੁੰਚ ਰਹੇ ਹਾਂ ਸਾਰੇ ਬਾਈ, ਸਾਰੇ ਵੀਰ ਪਹੁੰਚੋ, ਟੂਰਨਾਮੈਂਟ ਦੀ ਰੌਣਕ ਵਧਾਓ। ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਦੀਪ ਦਬੁਰਜੀ, ਨਾਲ ਆਪਣੇ ਭਰਾ ਅੰਬਾ ਸੁਰ ਸਿੰਘ। ਸੋਲਾਂ ਤਰੀਕ ਨੂੰ ਸੁਰ ਸਿੰਘ ਦੇ ਵਿੱਚ ਬਹੁਤ ਤਗੜਾ ਕਬੱਡੀ ਦਾ ਕੱਪ ਕਰਾਇਆ ਜਾ ਰਿਹਾ ਏ। ਸਾਰੀ ਸੰਗਤ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਪਣੇ ਅੰਬੇ ਭਰਾ ਵੱਲੋਂ ਖੁੱਲੇ ਸੱਦੇ ਆ, ਆਪਾਂ ਵੀ ਪਹੁੰਚ ਰਹੇ ਆ। ਸਤਿ ਸ੍ਰੀ ਅਕਾਲ ਜੀ।
ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪੈਣ, ਮੇਰੇ ਨਾਲ ਕਬੱਡੀ ਦਾ ਟੌਪ ਰੇਡਰ ਅੰਬਾ ਸੁਰ ਸਿੰਘ। ਤੇ ਪਹਿਲਾਂ ਤਾਂ ਅੰਬੇ ਵੀਰ ਨੂੰ ਬਹੁਤ ਬਹੁਤ ਵਧਾਈਆਂ ਟੂਰਨਾਮੈਂਟ ਦੀਆਂ। ਸੋਲਾਂ ਤਰੀਕ ਨੂੰ ਸੁਰ ਸਿੰਘ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ, ਜੋ ਕਿ ਆਪਣਾ ਵੀਰ ਅੰਬਾ ਸੁਰ ਸਿੰਘ ਕਰਵਾ ਰਿਹਾ। ਤੇ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ। ਅਸੀਂ ਵੀ ਇਸ ਟੂਰਨਾਮੈਂਟ ਤੇ ਆ ਰਹੇ ਹਾਂ, ਪਹੁੰਚ ਰਹੇ ਹਾਂ। ਤੇ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਦਰਸ਼ਕ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿ ਸ਼੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ ਗੁਰਵਿੰਦਰ ਕੰਗ, ਆਪਣੇ ਦਾ ਨੰਬਰ ਸੁਰ ਸਿੰਘ ਵਾਲਾ। ਤੇ ਸੋਲਾਂ ਤਰੀਕ ਨੂੰ ਸੁਰ ਸਿੰਘ ਦੇ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਹੈ ਤੇ ਜਿੱਥੇ ਆਪਾਂ ਵੀ ਪਹੁੰਚ ਰਹੇ ਹਾਂ, ਤੇ ਭਰਾ ਦੇ ਮੇਲੇ ਦੀ ਰੌਣਕਾਂ ਵਧਾਓ, ਸਾਰੇ ਹੁੰਮ ਹੁਮਾ ਕੇ ਪਹੁੰਚੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਸ਼ਰਨਾ ਡੱਗਰਵਾਣਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮਿਤਾ ਮਿਤੀ ਸੋਲਾਂ ਜਨਵਰੀ ਆਪਣੇ ਛੋਟੇ ਭਰਾ ਅੰਬੇਸਰ ਸਿੰਘ ਦੇ ਪਿੰਡ ਕਬੱਡੀ ਦੇ ਬਹੁਤ ਵਧੀਆ ਮੈਚ ਹੋਣ ਜਾ ਰਹੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਜ਼ਰੂਰ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਪਾਂ ਵੀ ਪਹੁੰਚ ਰਹੇ ਹਾਂ। ਧੰਨਵਾਦ ਜੀ।
ਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇ ਵਿੱਚ ਸੁਣੇ ਲਿਆ ਕਿ ਅੰਬਾ ਸੁਰ ਸਿੰਘ ਦੇ ਪਿੰਡ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਹਜੇ ਤੱਕ ਉਸ ਕਬੱਡੀ ਕੱਪ ਦਾ ਕੋਈ ਪੋਸਟਰ ਨਹੀਂ ਰਿਲੀਜ਼ ਕੀਤਾ ਗਿਆ ਤੇ ਨਾ ਹੀ ਇਹ ਦੱਸਿਆ ਗਿਆ ਕਿ ਬੈਸਟਾਂ ਦੇ ਲਈ ਕੀ ਪ੍ਰਾਈਜ਼ ਹਨ। ਜਿੱਦਾਂ ਸਾਨੂੰ ਇਸ ਕਬੱਡੀ ਕੱਪ ਬਾਰੇ ਇਨਫੋਰਮੇਸ਼ਨ ਮਿਲੇਗੀ, ਅਸੀਂ ਤੁਹਾਨੂੰ ਵੀਡੀਓ ਪਾ ਕੇ ਦੱਸ ਦਵਾਂਗੇ। ਸਾਡੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਬਣੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ। ਧੰਨਵਾਦ।